ਲਓ ਜੀ, ਪੰਜਾਬ ਦੀ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਖਿਲਾਰਾ ਪੈਂਦਾ ਨਜ਼ਰ ਆ ਰਿਹਾ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਹੋਣ ਦੇ ਅਸਾਰ ਬਣ ਗਏ ਨੇ ਔਰ ਅੱਜ ਵੱਡੀ ਖਬਰ ਆ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਅੱਕ ਪੱਕ ਕੇ ਅਸਤੀਫਾ ਦੇਣ ਦੀ ਪੇਸ਼ਕਸ਼ ਕੀਤੀ ਹੈ। ਪੂਰੇ ਮੀਡੀਆ ਦੇ ਵਿੱਚ ਵੱਡੀਆਂ ਰਿਪੋਰਟਾਂ ਚੱਲ ਪਈਆਂ ਨੇ, ਸਾਰੇ ਮੀਡੀਆ ਦੇ ਵਿੱਚ ਵੱਡਾ ਰੌਲਾ ਪੈ ਗਿਆ, ਕਿਉਂਕਿ ਬੀਤੇ ਦਿਨੀ ਜਦੋਂ ਦਿੱਲੀ ਦੇ ਵਿੱਚ ਚੋਣਾਂ ਹੋਈਆਂ, ਦਿੱਲੀ 'ਚ ਕਰਾਰੀ ਹਾਰ ਹੋਈ, ਦਿੱਲੀ 'ਚ ਆਮ ਆਦਮੀ ਪਾਰਟੀ ਇੱਕ ਤਰ੍ਹਾਂ ਨਾਲ ਮੂਧੇ ਮੂੰਹ ਡਿੱਗੀ ਹੈ, ਤਾਂ ਉਦੋਂ ਤੋਂ ਇਹ ਪਤਾ ਲੱਗ ਗਿਆ ਸੀ ਕਿ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਰੌਲਾ ਪਵੇਗਾ, ਇੱਕ ਦੂਜੇ ਦੇ ਸਿਰ ਹਾਰ ਦਾ ਠੀਕਰਾ ਭੰਨਿਆ ਜਾਵੇਗਾ। ਭਾਵੇਂ ਕਿ ਹਾਰ ਆਮ ਆਦਮੀ ਪਾਰਟੀ ਦੀ ਇਸ ਕਰਕੇ ਹੋਈ ਹੈ ਕਿਉਂਕਿ ਦੂਜੀਆਂ ਪਾਰਟੀਆਂ ਵਾਂਗ ਹੀ ਚੱਲ ਪਏ ਸੀਗੇ, ਦੂਜੀਆਂ ਪਾਰਟੀਆਂ ਵਾਲੀ ਸੋਚ, ਦੂਜੀਆਂ ਵਾਲੀਆਂ ਨੀਤੀਆਂ ਇਹ ਵਰਤਣ ਲੱਗ ਗਏ ਸੀਗੇ, ਤੇ ਇਸ ਕਰਕੇ ਲੋਕਾਂ ਦੇ ਮਨੋਂ ਜਿਵੇਂ ਦੂਜੇ ਲੱਥੇ ਹੀ ਪਏ ਨੇ, ਉਵੇਂ ਇਹ ਵੀ ਲਹਿ ਗਏ। ਪਰ ਹੁਣ ਕੀ ਹੋਇਆ? ਪਿਛਲੇ ਦਿਨੀ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਪੰਜਾਬ ਦੇ ਜਿੰਨੇ ਐਮਐਲਏ, ਵਿਧਾਇਕ, ਮੰਤਰੀ ਤੇ ਭਗਵੰਤ ਮਾਨ, ਉਹ ਸਾਰਿਆਂ ਨੂੰ ਸੱਦਿਆ ਸੀ ਦਿੱਲੀ ਦੇ ਵਿੱਚ। ਫਿਰ ਉੱਥੇ ਕਾਫੀ ਕੁਝ ਹੋਇਆ ਔਰ ਇਹ ਗੱਲ ਆ ਰਹੀ ਹੈ, ਭਗਵੰਤ ਮਾਨ ਨੇ ਉੱਥੇ ਇਹ ਕਿਹਾ, ਉਹ ਕਹਿੰਦਾ ਵੀ ਭਗਵੰਤ ਭਗਵੰਤ ਮਾਨ ਨੂੰ ਕੇਜਰੀਵਾਲ ਨੇ ਉੱਥੇ ਇਹ ਕਿਹਾ, ਤੁਸੀਂ ਜਾਂ ਤਾਂ ਪੰਜਾਬ ਦਾ ਸੁਧਾਰ ਕਰਕੇ ਦਿਖਾ ਦਿਓ, ਤੁਹਾਡੇ ਤੋਂ ਸੁਧਾਰ ਨਹੀਂ ਹੋ ਰਿਹਾ, ਤੇ ਜਾਂ ਫਿਰ ਮੁੱਖ ਮੰਤਰੀ ਬਦਲਣਾ ਪਏਗਾ। ਉਦੋਂ ਤੋਂ ਹੀ ਭਗਵੰਤ ਮਾਨ ਸਾਹਿਬ ਦੀ ਬਾਡੀ ਲੈਂਗੁਏਜ ਵਿਗੜੀ ਪਈ ਸੀ, ਹੋਰ ਹੀ ਤਰ੍ਹਾਂ ਦਾ ਉਹ ਹੋਏ ਪਏ ਸੀਗੇ। ਤਾਂ ਫਿਰ ਕੀ ਹੋਇਆ? ਜਿਹੜੇ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਐਮਐਲਏ, ਪਹਿਲਾਂ ਵੀ ਕਈ ਵਾਰ ਕੁੰਵਰ ਵਿਜੇ ਪ੍ਰਤਾਪ ਨੇ ਇਹ ਆਵਾਜ਼ ਉਠਾਈ ਹੈ। ਉਹਨੇ ਆਖਿਆ ਵੀ ਇਹ ਬਹੁਤ ਕੁਝ ਗਲਤ ਹੋ ਰਿਹਾ, ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਧੱਕਿਆਂ ਦਾ ਇਨਸਾਫ ਨਹੀਂ ਮਿਲਿਆ। ਭਗਵੰਤ ਮਾਨ ਉਸੇ ਰਾਹ ਤੁਰ ਪਿਆ ਜਿਹੜੇ ਰਾਹ ਪਹਿਲਾਂ ਤੁਰੇ ਸੀ ਬਾਕੀ। ਤਾਂ ਹੁਣ ਫਿਰ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ, ਉਹਨੇ ਕਿਹਾ ਕਿ ਦਿੱਲੀ 'ਚ ਜਿਹੜੀ ਕਰਾਰੀ ਹਾਰ ਹੋਈ ਹੈ ਨਾ, ਇਹਦੇ ਵਿੱਚ ਜੋ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਹੈ ਪੰਜਾਬ 'ਚ, ਉਹਦਾ ਅਸਰ ਪਿਆ, ਉਹਦੇ ਕਰਕੇ ਦਿੱਲੀ ਦੇ ਵਿੱਚ ਕਰਾਰੀ ਤੇ ਵੱਡੀ ਹਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਝੱਲਣੀ ਪਈ ਆ, ਕਿਉਂਕਿ ਪੰਜਾਬ ਦੇ ਵਿੱਚ ਪੂਰੀ ਤਾਕਤ ਹੈ ਸਰਕਾਰ ਕੋਲ, ਦਿੱਲੀ 'ਚ ਤਾਂ ਅੱਧੀ ਤਾਕਤ ਹੈ ਕਿਉਂਕਿ ਪੁਲਿਸ ਸਰਕਾਰ ਕੋਲ ਨਹੀਂ, ਬਾਕੀ ਕਈ ਚੀਜ਼ਾਂ ਸਰਕਾਰ ਕੋਲ ਨਹੀਂ। ਤਾਂ ਪੰਜਾਬ ਵੱਲ ਵੇਖ ਕੇ ਲੋਕ ਪਿੱਛੇ ਹਟੇ ਨੇ ਆਮ ਆਦਮੀ ਪਾਰਟੀ ਤੋਂ। ਇਹ ਗੱਲਾਂ ਕਿ ਜਿਹੜੇ ਕੁੰਵਰ ਵਿਜੇ ਪ੍ਰਤਾਪ ਹੈ ਉਹਨਾਂ ਨੇ ਆਖੀਆਂ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਤੋਂ ਅਸਤੀਫਾ ਲੈਣਾ ਚਾਹੀਦਾ, ਮੁੱਖ ਮੰਤਰੀ ਬਦਲਣਾ ਚਾਹੀਦਾ। ਤੇ ਫਿਰ ਕੀ ਹੋਇਆ?
ਹੁਣ ਭਗਵੰਤ ਮਾਨ ਨੇ ਮੀਟਿੰਗ ਸੱਦੀ। ਮੰਤਰੀ ਮੰਡਲ ਦੀ ਮੀਟਿੰਗ ਤੋਂ ਬਾਅਦ ਤੀਹ ਕੁ ਮਿੰਟ ਭਗਵੰਤ ਮਾਨ ਨੇ ਸਾਰੇ ਮੰਤਰੀ ਸਾਈਡ ਤੇ ਬਿਠਾਏ, ਗੱਲਬਾਤ ਚੱਲੀ ਔਰ ਹੁਣ ਸਾਰੇ ਮੀਡੀਆ 'ਚ ਇਹ ਆ ਗਿਆ ਕਿ ਭਗਵੰਤ ਮਾਨ ਨੇ ਉੱਥੇ ਪੇਸ਼ਕਸ਼ ਕੀਤੀ ਹੈ ਕਿ ਮੈਂ ਅਸਤੀਫਾ ਦੇਣਾ ਚਾਹਣਾ, ਜੇਕਰ ਕੋਈ ਹੋਰ ਮੁੱਖ ਮੰਤਰੀ ਬਣਨਾ ਚਾਹੁੰਦਾ ਤਾਂ ਮੈਂ ਅਸਤੀਫਾ ਦੇ ਸਕਦਾ, ਮੈਂ ਕੁਰਸੀ ਛੱਡ ਸਕਦਾ, ਦੱਸੋ ਕੌਣ ਬਣਨਾ ਚਾਹੁੰਦਾ ਹੈ। ਤਾਂ ਉੱਥੇ ਫਿਰ ਮੌਕੇ ਤੇ ਮੂੰਹ ਤੇ ਕੋਈ ਨਹੀਂ ਬੋਲਿਆ। ਕਹਿੰਦੇ ਨੇ ਅਮਨ ਅਰੋੜਾ ਤੇ ਹਰਪਾਲ ਚੀਮਾ ਨੇ ਇਹ ਕਿਹਾ ਕਿ ਨਹੀਂ, ਸਾਨੂੰ ਤੁਹਾਡੀ ਅਗਵਾਈ ਤੇ ਭਰੋਸਾ ਹੈ, ਪਰ ਇਹਦੇ ਬਾਵਜੂਦ ਵੀ ਪਾਰਟੀ ਦੇ ਅੰਦਰ ਸਭ ਅੱਛਾ ਨਹੀਂ ਹੈ, ਕਿਉਂਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ, ਪ੍ਰੋਫੈਸਰ ਬਲਜਿੰਦਰ ਕੌਰ, ਕਿੰਨੇ ਹੀ ਨਾਂ ਨੇ, ਜੇ ਕੁੰਵਰ ਵਿਜੇ ਪ੍ਰਤਾਪ, ਜਿਹੜੇ ਲਗਾਤਾਰ ਇਹ ਕਹਿ ਰਹੇ ਨੇ ਕਿ ਭਗਵੰਤ ਮਾਨ ਤੋਂ ਠੀਕ ਤਰੀਕੇ ਨਾਲ ਸਭ ਕੁਝ ਨਹੀਂ ਚੱਲ ਰਿਹਾ, ਅੰਦਰ ਖਾਤੇ ਬੜਾ ਕੁਝ ਗੜਬੜਾਹਟ ਚ ਹੈ, ਅੰਦਰ ਖਾਤੇ ਪਾਰਟੀ ਦੇ ਵਿੱਚ ਬੜੀ ਕਿਚ-ਕਿਚ ਜਿਹੜੀ ਆ ਉਹ ਚੱਲ ਰਹੀ ਆ, ਜਿਹੜੀ ਗਾਹੇ ਬਗਾਹੇ ਬਾਹਰ ਵੀ ਨਿਕਲਦੀ ਰਹਿੰਦੀ ਹੈ, ਪਰ ਸਪਸ਼ਟ ਰੂਪ ਚ ਨਹੀਂ ਸੀ ਖੁੱਲਿਆ ਕੁਝ। ਤੇ ਅੱਜ ਜਦੋਂ ਇਹ ਖਬਰ ਆ ਰਹੀ ਹੈ ਕਿ ਭਗਵੰਤ ਮਾਨ ਨੇ ਹੁਣ ਆਪੇ ਖੁਦ ਕੁਰਸੀ ਛੱਡਣ ਬਾਰੇ ਕਹਿਤਾ ਹੈ, ਤਾਂ ਇਹ ਗੱਲ ਹੁਣ ਦੂਰ ਨਹੀਂ ਰਹਿ ਗਈ। ਕੁਝ ਟਾਈਮ ਦੇ ਵਿੱਚ ਹੀ ਇਹ ਟਾਈਮ ਜਿਹੜਾ ਉਹ ਵੇਖਣਾ ਪੈ ਸਕਦਾ, ਭਗਵੰਤ ਮਾਨ ਨੂੰ ਕੁਰਸੀ ਛੱਡਣੀ ਪੈ ਸਕਦੀ ਆ। ਵੇਖੋ, ਤਿੰਨ ਸਾਲ ਪੰਜਾਬੀਆਂ ਨੇ ਦਿੱਤੇ, ਬਾਨਵੇਂ ਐਮਐਲਏ ਇੱਕ ਸੌ ਸਤਾਰਾਂ ਚੋਂ ਜਿਤਾਏ, ਬੜੀ ਇਤਿਹਾਸਕ ਜਿੱਤ ਦਿੱਤੀ, ਬੜੇ ਦਾਅਵੇ ਸੀ, ਇਨਕਲਾਬ, ਬਦਲਾਅ, ਪੰਜ ਮਿੰਟਾਂ 'ਚ ਐਮਐਸਪੀ, ਹਰ ਇੱਕ ਔਰਤ ਨੂੰ ਹਜ਼ਾਰ ਰੁਪਈਆ, ਬੇਰੁਜ਼ਗਾਰੀ ਖਤਮ, ਧਰਨੇ ਨਹੀਂ ਲੱਗਣਗੇ, ਲਾਠੀ ਚਾਰਜ ਨਹੀਂ ਹੋਣਗੇ, ਵੀਆਈਪੀ ਕਲਚਰ ਨਹੀਂ ਹੋਏਗਾ, ਗਨਮੈਨ ਨਹੀਂ ਰੱਖਾਂਗੇ। ਹੋਇਆ ਕੀ ਕੀ ਇਹਨਾਂ ਗੱਲਾਂ 'ਚੋਂ? ਜਦੋਂ ਨਹੀਂ ਹੋਇਆ, ਲੋਕ ਪਿੱਛੇ ਹਟ ਰਹੇ ਨੇ। ਹੁਣ ਇਹ ਵੀ ਚਰਚਾ ਹੈ ਕਿ ਕੇਜਰੀਵਾਲ ਸਾਹਿਬ, ਉਹਨਾਂ ਕੋਲ ਹੁਣ ਕੋਈ ਅਹੁਦਾ ਨਹੀਂ, ਉਹ ਖਾਲੀ ਨੇ। ਦਿੱਲੀ 'ਚ ਉਹ ਐਮਐਲਏ ਵੀ ਨਹੀਂ ਜਿੱਤ ਸਕੇ, ਹਾਰ ਗਏ ਨੇ। ਹੁਣ ਉਹ ਵੀ ਤਾਂ ਚਾਹੁੰਦੇ ਨੇ ਕਿ ਮੈਂ ਪਾਰਟੀ ਦਾ ਸੁਪਰੀਮੋ ਆ ਤੇ ਮੇਰੇ ਤੋਂ ਉੱਪਰਲੇ ਅਹੁਦੇ ਤੇ ਭਗਵੰਤ ਮਾਨ ਬੈਠਾ, ਮੁੱਖ ਮੰਤਰੀ ਹੁਣ ਕੱਲਾ ਭਗਵੰਤ ਮਾਨ ਆਮ ਆਦਮੀ ਪਾਰਟੀ 'ਚ। ਇਸ ਟਾਈਮ ਆਮ ਆਦਮੀ ਪਾਰਟੀ 'ਚ ਜੇ ਕਿਸੇ ਕੋਲ ਪਾਵਰ ਹੈ, ਉਹ ਭਗਵੰਤ ਮਾਨ ਕੋਲੇ ਹੈ। ਸਰਕਾਰੀ ਪਾਵਰ ਇਸ ਟਾਈਮ ਹੋਰ ਕਿਸੇ ਬੰਦੇ ਕੋਲੇ ਨਹੀਂ ਹੈ। ਭਾਵੇਂ ਪਿਛਲੇ ਦਿਨੀ ਇਹ ਵੀ ਚਰਚਾ ਉੱਠੀ, ਕੇਜਰੀਵਾਲ ਨੇ ਜਦੋਂ ਦਿੱਲੀ ਬੁਲਾਇਆ ਸਾਰੇ ਐਮਐਲਏ ਨੂੰ, ਤਾਂ ਉਹਨੇ ਸਾਰੇ ਪੰਜਾਬ ਦੀ ਸਰਕਾਰ ਨੂੰ ਆਪਣੀ ਮੁੱਠੀ 'ਚ ਲੈਣ ਦੀ ਕੋਸ਼ਿਸ਼ ਕੀਤੀ ਹੈ। ਭਗਵੰਤ ਮਾਨ ਹੋਰਾਂ ਨੂੰ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਬੌਸ ਬੌਸ ਮੈਂ ਆ, ਬੌਸ ਮੈਂ ਆ, ਮੁਖੀ। ਤਾਂ ਉਹ ਇਸ ਤਰ੍ਹਾਂ ਕੇਜਰੀਵਾਲ ਨੇ ਉੱਥੇ ਕਿਹਾ, ਉਹਨੇ ਕਿਹਾ ਕਿ ਵੇਖੋ, ਜੇਕਰ ਤੁਹਾਡੀ ਅਫਸਰ ਗੱਲ ਨਾ ਸੁਣਨ, ਕੋਈ ਅਫਸਰ ਆਨਾਕਾਨੀ ਕਰਦੇ ਨੇ, ਮੈਨੂੰ ਦੱਸੋ, ਮੈਨੂੰ ਫੋਨ ਕਰੋ। ਜਦੋਂ ਕਿ ਕਿਹਾ ਤਾਂ ਇਹ ਜਾਣਾ ਚਾਹੀਦਾ ਸੀ ਕਿ ਜੇਕਰ ਅਫਸਰ ਨਹੀਂ ਸੁਣਦੇ ਤਾਂ ਮਾਨ ਸਾਹਿਬ ਨੂੰ ਕਹੋ, ਇਹ ਮੁੱਖ ਮੰਤਰੀ ਨੇ, ਇਹ ਐਕਸ਼ਨ ਲੈਣਗੇ। ਤੇ ਜੇ ਮਾਨ ਸਾਹਿਬ ਨਾ ਸੁਣੇ, ਫਿਰ ਮੈਂ ਪਾਰਟੀ ਦਾ ਮੁਖੀ ਹਾਂ, ਫਿਰ ਮੇਰੇ ਨਾਲ ਗੱਲ ਕਰੋ। ਪਰ ਚਰਚਾ ਹੈ ਕਿ ਇਹ ਕਿਹਾ ਗਿਆ, ਮੀਡੀਆ 'ਚ ਇਹ ਗੱਲਾਂ ਨੇ ਕਿ ਕੇਜਰੀਵਾਲ ਨੇ ਕਿਹਾ ਜੇ ਅਫਸਰ ਨਾ ਸੁਣਨ ਤਾਂ ਸਿੱਧੀ ਮੇਰੇ ਨਾਲ ਗੱਲ ਕਰੋ। ਤੇ ਇਹਦਾ ਫਿਰ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਵੀ ਫਿਰ ਭਗਵੰਤ ਮਾਨ ਐਵੇਂ ਡੰਮੀ ਮੁੱਖ ਮੰਤਰੀ ਹੈ, ਉਹ ਫਿਰ ਐਵੇਂ ਡਰਾਉਣਾ ਹੀ ਖੜਾ ਕਰਨਾ, ਜਿਵੇਂ ਕਿਸਾਨ ਖੇਤਾਂ ਦੇ ਵਿੱਚ ਡਰਾਉਣਾ ਚਿੜੀਆਂ ਉਡਾਉਣ ਲਈ ਖੜਾ ਕਰ ਦਿੰਦੇ ਆ ਬਣਾ ਕੇ। ਕੀ ਫਿਰ ਭਗਵੰਤ ਮਾਨ ਕੇਜਰੀਵਾਲ ਦਾ ਟੈਕਸੀ ਡਰਾਈਵਰ ਹੈ? ਕਦੇ ਗੁਜਰਾਤ ਲੈ ਜਾਓ ਹੈਲੀਕਾਪਟਰ ਪੰਜਾਬ ਦਾ, ਕਦੇ ਕੇਜਰੀਵਾਲ ਨੂੰ ਬਿਠਾ ਕੇ ਤੁਸੀਂ ਗੋਆ ਲੈ ਜਾਓ, ਕਦੇ ਕੇਜਰੀਵਾਲ ਨੂੰ ਬਿਠਾ ਕੇ ਤੁਸੀਂ ਜੰਮੂ ਕਸ਼ਮੀਰ ਲੈ ਜਾਓ, ਤੇ ਫਿਰ ਭਗਵੰਤ ਮਾਨ ਤਾਂ ਡਰਾਈਵਰ ਹੀ ਹੋ ਗਿਆ। ਸੋ ਦੇਖੋ, ਭਗਵੰਤ ਮਾਨ ਨੂੰ ਪੰਜਾਬੀਆਂ ਨੇ ਮੁਖੀ ਚੁਣਿਆ। ਇਤਰਾਜ਼ ਭਗਵੰਤ ਮਾਨ ਤੇ, ਸਵਾਲ ਭਗਵੰਤ ਮਾਨ ਤੇ ਬਹੁਤ ਨੇ, ਪਰ ਮੈਨੂੰ ਲੱਗਦਾ ਹੈ ਜੇਕਰ ਆਮ ਆਦਮੀ ਪਾਰਟੀ ਨੇ ਇਹ ਗਲਤੀ ਕੀਤੀ, ਕੇਜਰੀਵਾਲ ਨੂੰ ਬਣਾਇਆ ਭਗਵੰਤ ਮਾਨ ਦੀ ਥਾਂ ਤੇ, ਤਾਂ ਆਮ ਆਦਮੀ ਪਾਰਟੀ ਸੁਸਾਈਡ ਕਰ ਰਹੀ ਹੋਊਗੀ, ਆਤਮ ਹੱਤਿਆ ਕਰ ਰਹੀ ਹੋਊਗੀ, ਇਸ ਤੋਂ ਵੱਧ ਹੋਰ ਕੁਝ ਨਹੀਂ ਕਰ ਰਹੀ ਹੋਊਗੀ। ਦੇਖੋ, ਆਮ ਆਦਮੀ ਪਾਰਟੀ ਨੇ ਜੇ ਆਪਣਾ ਅਕਸ ਸੁਧਾਰਨਾ ਨਾ, ਬੰਦੇ ਬਦਲਣ ਨਾਲ ਕੁਝ ਨਹੀਂ ਬਣਨਾ, ਜਿੰਨੇ ਮਰਜ਼ੀ ਬਦਲ ਲਓ, ਬਦਲ ਲਓ, ਭਗਵੰਤ ਮਾਨ ਦੀ ਥਾਂ ਤੇ ਕੋਈ ਹਰਪਾਲ ਚੀਮੇ ਨੂੰ ਲਾ ਦਿਓ, ਅਮਨ ਅਰੋੜੇ ਨੂੰ ਲਾ ਦਿਓ, ਮੁੱਖ ਮੰਤਰੀ ਬਦਲਣ ਨਾਲ ਕੁਝ ਨਹੀਂ ਬਣਨਾ। ਬਦਲਣੀ ਹੈ ਤਾਂ ਸੋਚ ਬਦਲੋ, ਨੀਤੀਆਂ ਬਦਲੋ, ਵਿਚਾਰਧਾਰਾ ਬਦਲੋ, ਨੀਅਤ ਬਦਲੋ। ਤੇ ਜੇ ਇਹ ਕੁਝ ਨਹੀਂ ਬਦਲ ਸਕਦੇ, ਫਿਰ ਬੰਦੇ ਭਾਵੇਂ ਇੱਕ, ਦੋ, ਤਿੰਨ, ਚਾਰ ਜਿੰਨੇ ਮਰਜ਼ੀ ਬਦਲ ਲਓ। ਪੰਜਾਬ ਦੇ ਲੋਕ ਦੇਖੋ, ਜਿੰਨਾ ਟਾਈਮ ਤੁਸੀਂ ਆਪਣੀ ਪਾਰਟੀ ਦੀ ਨੀਤੀ ਨਹੀਂ ਬਦਲਦੇ, ਓਨਾ ਟਾਈਮ ਤੁਸੀਂ ਰੁਜ਼ਗਾਰ ਕਿੱਥੋਂ ਦੇ ਲਓਗੇ? ਓਨਾ ਟਾਈਮ ਤੁਸੀਂ ਵੀਆਈਪੀ ਕਲਚਰ ਕਿਵੇਂ ਛੱਡ ਦੋਗੇ? ਓਨਾ ਟਾਈਮ ਤੁਸੀਂ ਜਿਹੜੀਆਂ ਚੌਧਰਾਂ, ਜਿਹੜੇ ਵਿਖਾਵੇ ਨੇ, ਉਹਨਾਂ ਤੋਂ ਕਿਵੇਂ ਬਾਜ਼ ਆ ਜਾਓਗੇ? ਓਨਾ ਟਾਈਮ ਤੁਸੀਂ ਜਿਹੜੇ ਲੋਕਾਂ ਨੂੰ ਕੁਝ ਬਣ ਕੇ ਮਿਲਣ ਵਾਲੀ ਬਿਰਤੀ ਹੈ ਵੀ ਮੈਂ ਕੋਈ ਚੀਜ਼ ਆ, ਉਹ ਚੋਂ ਬਾਹਰ ਕਿਵੇਂ ਆ ਜਾਓਗੇ? ਕੱਲਾ ਨਾਂ ਰੱਖਣ ਨਾਲ ਕੋਈ ਆਮ ਆਦਮੀ ਨਹੀਂ ਹੋ ਜਾਂਦਾ। ਆਮ ਆਦਮੀ ਉਹੀ ਨੇ ਜਿਹੜੇ ਸਾਈਕਲ ਤੇ ਘੜਿੱਚ ਘੜਿੱਚ ਕਰਦੇ ਜਾਂਦੇ ਨੇ, ਜਿਨ੍ਹਾਂ ਦੇ ਸਕੂਟਰ 'ਚ ਪੂਰਾ ਤੇਲ ਨਹੀਂ ਹੁੰਦਾ, ਤੀਹ ਤੀਹ ਚਾਲੀ ਚਾਲੀ ਰੁਪਏ ਦਾ ਪਵਾਉਂਦੇ ਨੇ, ਉਹ ਨੇ ਆਮ ਆਦਮੀ। ਆਮ ਆਦਮੀ ਨਹੀਂ ਕਿਹਾ ਜਾ ਸਕਦਾ ਉਹਨਾਂ ਨੂੰ ਜਿਹੜੇ ਗੱਡੀਆਂ ਦੇ ਕਾਫਲੇ ਲੈ ਕੇ ਚੱਲਦੇ ਨੇ, ਇੰਨੇ ਇੰਨੇ ਗਨਮੈਨ। ਆਮ ਆਦਮੀ ਉਹ ਕਿਵੇਂ ਨੇ? ਹੁਣ ਆ ਜਿਹੜਾ ਕਲੇਸ਼ ਆਮ ਆਦਮੀ ਪਾਰਟੀ ਦੇ ਵਿੱਚ ਉੱਠਿਆ, ਇਹ ਕਿੱਥੇ ਜਾ ਕੇ ਥੰਮੇਗਾ, ਇਹ ਕਿੱਥੇ ਜਾ ਕੇ ਦਮ ਲਵੇਗਾ, ਇਹ ਪਤਾ ਲੱਗੂ ਆਉਣ ਵਾਲੇ ਟਾਈਮ 'ਚ। ਪਰ ਭਗਵੰਤ ਮਾਨ ਨੇ ਅਸਤੀਫੇ ਦੀ ਕਰ ਦਿੱਤੀ ਪੇਸ਼ਕਸ਼।
ਤੇ ਅਸਤੀਫਾ ਲਿਆ ਜਾਊਗਾ ਕਿ ਨਹੀਂ, ਇਹ ਵੀ ਆਉਣ ਵਾਲਾ ਟਾਈਮ ਦੱਸੂਗਾ। ਪਰ ਮੈਂ ਕਹਿ ਦਿਆਂ, ਜੇਕਰ ਭਗਵੰਤ ਮਾਨ ਦਾ ਅਸਤੀਫਾ ਲੈ ਲਿਆ ਨਾ ਇਹਨਾਂ ਨੇ, ਸਿਆਸੀ ਤੌਰ ਤੇ ਮੇਰੀ ਭਵਿੱਖਬਾਣੀ ਆਏ, ਆਮ ਆਦਮੀ ਪਾਰਟੀ ਪੰਜਾਬ 'ਚ ਸਮਾਪਤ। ਵੇਖੋ, ਨੀਤੀਆਂ ਤੇ ਕੰਮਾਂ ਨਾਲ ਉੱਪਰ ਨਹੀਂ ਉੱਠ ਸਕਣਗੇ, ਕਿਉਂਕਿ ਨੀਤੀਆਂ ਹੈ ਨਹੀਂ ਗੀਆਂ। ਤੇ ਭਗਵੰਤ ਮਾਨ ਹੀ ਮਾੜਾ ਮੋਟਾ ਇਹਨਾਂ ਨੂੰ ਘੜੀਸੀ ਫਿਰਦਾ, ਉਹਨੂੰ ਗੱਲ ਕਰਨੀ ਆਉਂਦੀ, ਉਹਨੂੰ ਗੱਲ ਬਣਾਉਣੀ ਆਉਂਦੀ, ਉਹਨੂੰ ਮੌਕੇ ਤੇ ਠਾਹ ਜਵਾਬ ਦੇਣਾ ਆਉਂਦਾ। ਪਰ ਬਾਕੀ ਸਿਆਣੇ ਤਾਂ ਹੈਗੇ ਆਮ ਆਦਮੀ ਪਾਰਟੀ 'ਚ ਬਥੇਰੇ, ਪਰ ਆਮ ਆਦਮੀ ਪਾਰਟੀ 'ਚ ਖਿਲਾਰਾ ਉਦੋਂ ਪੈ ਜਾਣਾ ਜਦੋਂ ਭਗਵੰਤ ਮਾਨ ਨੂੰ ਲਾਹ ਕੇ ਪਾਸੇ ਕਰਤਾ। ਜਿਵੇਂ ਜਦੋਂ ਹੀ ਕੈਪਟਨ ਅਮਰਿੰਦਰ ਨੂੰ ਲਾਹਿਆ ਤੇ ਅਗਲਾ ਐ ਇੱਕ ਸੌ ਚਾਲੀ ਦੀ ਸਪੀਡ ਤੇ ਗਿਆ ਬੀਜੇਪੀ ਵੱਲ, ਸਿੱਧਾ ਬੀਜੇਪੀ 'ਚ ਜਾ ਕੇ ਬ੍ਰੇਕ ਮਾਰੀ ਉਹਨੇ, ਤੇ ਗੱਡੀ ਉਦੋਂ ਹੀ ਭਜਾ ਲਈ ਸੀ ਉਹਨੇ ਬੀਜੇਪੀ ਵੱਲ, ਜਿੱਦਣ ਸੋਨੀਆ ਗਾਂਧੀ ਨੇ ਉਹਨੂੰ ਕਿਹਾ ਸੀਗਾ ਕਿ ਮੁੱਖ ਮੰਤਰੀ ਚਰਨਜੀਤ ਚੰਨੀ ਹੋਏਗਾ, ਕੈਪਟਨ ਅਮਰਿੰਦਰ ਹੁਣ ਨਹੀਂ ਹੋਏਗਾ। ਅਗਲਾ ਉਸੇ ਦਿਨ ਹੀ ਪਾ ਕੇ ਗੇਅਰ ਤੇ ਰੇਸ ਤੇ ਪੈਰ ਰੱਖਤਾ ਸੀ ਉਹਨੇ ਬੀਜੇਪੀ ਵੱਲ। ਤੇ ਗੱਲਾਂ ਭਗਵੰਤ ਮਾਨ ਬਾਰੇ ਪਹਿਲਾਂ ਹੀ ਆ ਰਹੀਆਂ ਨੇ, ਤੇ ਮੈਨੂੰ ਵੀ ਲੱਗਦਾ ਵੀ ਉਹਨੇ ਚਲੇ ਜਾਣਾ, ਜਾ ਸਕਦਾ। ਇਹ ਗੱਲ ਪ੍ਰਤਾਪ ਬਾਜਵਾ ਨੇ ਆਖੀ ਹੈ ਪਹਿਲਾਂ ਵੀ ਭਗਵੰਤ ਮਾਨ ਬੀਜੇਪੀ 'ਚ ਜਾਏਗਾ। ਉਹਨੇ ਇਹ ਆਖੀ ਹੈ ਕਿ ਬੀਜੇਪੀ ਦੇ ਸੰਪਰਕ 'ਚ ਹੈ ਭਗਵੰਤ ਮਾਨ। ਪ੍ਰਤਾਪ ਬਾਜਵਾ ਨੇ ਆਖਿਆ ਕਿ ਰਵਨੀਤ ਬਿੱਟੂ ਵਿਚੋਲਗੀ ਕਰ ਰਿਹਾ, ਤੇ ਕੀ ਇੰਜ ਹੋ ਸਕਦਾ? ਹਾਂ, ਹੋ ਸਕਦਾ, ਬਿਲਕੁਲ ਹੋ ਸਕਦਾ। ਸੋਚਿਆ ਤੇ ਕੈਪਟਨ ਅਮਰਿੰਦਰ ਬਾਰੇ ਵੀ ਕਿਸੇ ਨੇ ਨਹੀਂ ਸੀ, ਸੁਨੀਲ ਜਾਖੜ ਬਾਰੇ, ਮਨਪ੍ਰੀਤ ਬਾਦਲ ਬਾਰੇ, ਕਿਸੇ ਬਾਰੇ ਸੋਚਿਆ ਸੀ? ਰਵਨੀਤ ਬਿੱਟੂ ਬਾਰੇ ਕਿਸੇ ਨੇ ਸੋਚਿਆ ਸੀ ਬੀਜੇਪੀ 'ਚ ਚਲੇ ਜਾਣਗੇ ਸਾਰੇ? ਚਲੇ ਗਏ ਨਾ। ਐਦਾਂ ਹੀ ਹੋ ਜਾਂਦਾ ਹੁੰਦਾ। ਤੁਸੀਂ ਕੀ ਕਹੋਗੇ? ਆਪਣਾ ਵਿਚਾਰ ਜ਼ਰੂਰ ਲਿਖ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।